ਸ਼ਾਰਪ ਦੀਆਂ ਫਿੰਗਰਾਂ, ਮਤਲਬ ਕਿ ਸਾਰਾ ਸੀਜ਼ਨ ਲਾਤਾ, ਇੱਕ ਵੀ ਫਿੰਗਰ ਨਹੀਂ ਟੁੱਟੀ। ਪੂਰੀ ਤਿਆਰੀ ਨਾਲ ਲੱਗੇ ਸੀ। ਆਹ john deere ਦੀ ਨਾ ਟੈਂਕੀ ਭਰ ਕੇ ਫੁੱਲ, ਆਹ ਦੇਖੋ, ਫੁੱਲ ਭਰ ਕੇ ਲਾਈ ਆ। ਤੇ ਸੀਜ਼ਨ ਦੀ ਲਾਸਟ ਟਰਾਲੀ ਆ। ਦੇਖਾਂਗੇ ਕਿੰਨੀ ਐਵਰੇਜ ਕੱਢਦਾ ਤੇ ਕੀ ਉਹ ਆਂਦੀ ਆ। ਰਾਤ ਦੇ ਪੂਰੇ 10:30, ਮਤਲਬ 10 ਵੱਜ ਕੇ 27 ਮਿੰਟ ਹੋਏ ਨੇ ਤੇ ਇੱਧਰੋਂ 10 ਵੱਜ ਕੇ 27 ਮਿੰਟ ਤੇ ਗੇਅਰ ਪੈ ਗਿਆ। ਦੇਖਾਂਗੇ ਹੁਣ ਟਰਾਲੀ ਕਿੰਨੇ ਟਾਈਮ 'ਚ ਭਰਦਾ। john deere ਦਾ 5310 ਟਰੈਕਟਰ ਆ, ਚਾਨੀ ਦਾ ਰੀਪਰ। ਸੀਜ਼ਨ the end ਹੋ ਗਿਆ। ਰਾਤ ਨੂੰ ਇਸ ਕਰਕੇ ਬਣਾਉਣੀ ਪਈ ਵੀ ਸ਼ਾਇਦ ਐਂਡ ਕੱਲ੍ਹ ਨੂੰ ਹੋਊਗਾ, ਪਰ ਐਂਡ ਅੱਜ ਹੀ ਹੋ ਗਿਆ। ਆਹ ਦੇਖੋ, ਚੱਲ ਰਿਹਾ। ਉਹਨੂੰ ਕਿਹਾ, ਡਰਾਈਵਰ ਨੂੰ ਦੱਸਿਆ ਨਹੀਂ। ਜਦੋਂ ਤੱਕ ਇਹ ਟਰਾਲੀ ਭਰੂਗਾ, ਤੁਹਾਨੂੰ ਮੈਂ ਆਹ ਸੀਜ਼ਨ ਬਾਰੇ, ਕਿਵੇਂ ਸੀਜ਼ਨ ਚੱਲਦਾ, ਸਾਰੀਆਂ ਗੱਲਾਂ ਦੱਸੂਗਾ। ਇਹ ਅਸੀਂ ਪਿਛਲੇ ਸੀਜ਼ਨ ਚਾਨੀ ਦਾ ਰੀਪਰ ਲਿਆਏ ਸੀ ਤੇ ਪਿਛਲੇ ਸੀਜ਼ਨ 450 ਟਰਾਲੀ, ਕੋਈ ਮੰਨਦਾ ਨਹੀਂ, ਪਰ ਅਸੀਂ 450 ਟਰਾਲੀ ਭਰੀ ਸੀ। ਇਹ ਸਵੇਰੇ 5 ਵਜੇ ਦਾ ਕੱਟਿਆ ਹੋਇਆ ਜਿਹੜਾ ਲਾਹਣ ਹੈ, ਪਰ ਲਾਹਣ ਹੈ ਜਿਹੜਾ ਉਹ ਬਚਿਆ ਹੀ ਘੱਟ ਹੋਇਆ ਹੋਇਆ। ਵੀਡੀਓ ਬਣਾਉਣੀ ਜ਼ਰੂਰੀ ਇਸ ਕਰਕੇ ਸੀ ਵੀ ਹਰ ਇੱਕ ਬੰਦੇ ਨੂੰ ਪਤਾ ਲੱਗ ਜਾਵੇ ਵੀ ਇਹਦੀ ਐਵਰੇਜ ਕੀ ਆ ਤੇ ਕਿੰਨੇ ਮਿੰਟ 'ਚ ਟਰਾਲੀ ਭਰਦਾ। ਤੇ ਕਿੰਨੇ ਵਜੇ ਲਾਈ ਸੀ ਬਾਈ? ਕਿੰਨੇ ਵਜੇ ਟਰਾਲੀ ਲੱਗੀ ਸੀ?
10:25।
10 ਵੱਜ ਕੇ 28 ਮਿੰਟ ਤੇ ਟਰਾਲੀ ਲਾਈ ਸੀ। ਇਹ ਚੱਲ ਰਹੀ ਹੈ ਹੁਣ।
ਜਦੋਂ ਤੱਕ ਇਹ ਟਰਾਲੀ ਭਰਦਾ, ਮੈਂ ਤੁਹਾਨੂੰ ਰੀਪਰ ਬਾਰੇ ਜਾਂ ਜ਼ਿਮੀਂਦਾਰਾਂ ਦੀ ਜਿਹੜੀ ਜ਼ਰੂਰਤ ਹੈ, ਉਹਨਾਂ ਚੀਜ਼ਾਂ ਬਾਰੇ ਦੱਸਦਾ। ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਜ਼ਿਮੀਂਦਾਰ ਦੇ ਘਰੇ ਹੋਣੀਆਂ ਚਾਹੀਦੀਆਂ ਨੇ, ਉਹਦੇ ਨਾਲ ਡਬਲ ਬੱਚਤ ਬੰਦੇ ਦੀ ਹੋ ਜਾਂਦੀ ਆ। ਅੱਜ ਸਾਰਾ ਸਮਾਨ ਮੈਂ ਟਾਈਮ ਦੀ ਕਮੀ ਹੋਣ ਕਰਕੇ ਖੇਤ 'ਚ ਲੈ ਕੇ ਆਇਆ। ਕਈ ਬੰਦੇ ਕੀ ਕਹਿੰਦੇ ਨੇ ਵੀ ਰੀਪਰ 'ਚ ਬਚਦਾ ਕੁਝ ਨਹੀਂ ਜੀ, ਫਲਾਣਾ, ਪਰ ਜੇ ਬੰਦੇ ਦੀ ਹਿੰਮਤ ਹੋਵੇ, ਬਹੁਤ ਕੁਝ ਬਚਦਾ। ਕਿਉਂਕਿ ਜਿਹੜੇ ਆਪਣੇ ਨਵੇਂ ਨੌਜਵਾਨ ਮੁੰਡੇ ਨੇ, ਉਹ ਵਿਦੇਸ਼ਾਂ ਨੂੰ ਭੱਜ ਰਹੇ ਨੇ। ਉਹਨਾਂ ਨੂੰ ਵੀ ਇੱਕ ਬੇਨਤੀ ਹੈ ਕਿ ਉਰੇ ਹੀ ਕੰਮ ਕਰਨ, ਇੱਥੇ ਕੰਮ ਬਹੁਤ ਨੇ। ਆਹ ਦੇਖੋ। ਆਹ ਖੇਤ ਦੀ ਰੌਲੀ। ਹਨੇਰੀ ਚੋਹੀ ਡਿੱਗਣ ਕਰਕੇ ਖੇਤ ਨੇ ਨਰਮਾਈ ਹੋਈ ਆ, ਕਿਉਂਕਿ ਪਾਣੀ ਰੱਖ ਗਿਆ ਸੀ ਬਹੁਤ ਜ਼ਿਆਦਾ। ਆਹ ਜਿਹੜੀ ਚਾਲੂ ਦੇ ਰੀਪਰ ਆ ਤੇ ਆਹ ਮਸ਼ੀਨਾਂ ਨੇ ਸੈਟਿੰਗ 55 ਲੱਖ ਦਾ ਬਹੁਤ ਫਰਕ ਹੈ। ਆਹ ਤਾਂ ਸਾਡਾ ਦੂਜਾ ਡਰਾਈਵਰ ਵੀ ਆ ਗਿਆ।
ਆਹ ਤੀਜਾ ਬੰਦਾ ਰੱਖਿਆ ਹੋਇਆ, ਤਿੰਨ ਬੰਦੇ ਨੇ ਰੀਪਰ ਤੇ। ਤੇ ਬਹੁਤ ਲੋਕ ਕਹਿਣਗੇ ਵੀ ਤਿੰਨ ਬੰਦਿਆਂ ਦਾ ਕੀ ਫਾਇਦਾ, ਪਰ ਸਾਨੂੰ ਤਿੰਨ ਬੰਦਿਆਂ ਬਿਨਾਂ ਨਹੀਂ ਸਰਦਾ, ਕਿਉਂਕਿ ਕੰਮ ਹੀ ਬਹੁਤ ਜ਼ੋਰ ਨਾਲ ਹੁੰਦਾ। ਆਹ ਤੁਸੀਂ ਦੇਖੋਗੇ ਵੀ ਅੱਜ 5 ਜਾਂ 6 ਮਈ ਹੋਈ ਹੋਈ ਆ, ਪਰ ਕੰਮ ਸਾਡੇ ਕੋਲ ਅੱਜ ਵੀ ਨਹੀਂ ਖਤਮ ਹੋਣਾ। ਆਹ ਦੇਖੋ, ਆਹ ਇੱਕ ਧੱਕੇ ਪੇਲੇ ਵਾਲਾ ਕੰਮ ਹੋਊਗਾ। ਇਹਦੇ 'ਚ ਪਤਾ ਲੱਗੂਗਾ ਵੀ ਡੀਜ਼ਲ ਦੀ ਕੀ ਐਵਰੇਜ ਦਿੰਦਾ ਹੈ। ਤਕਰੀਬਨ ਹਰ ਇੱਕ ਖੇਤ 'ਚ ਜਾਂ ਹਰ ਇੱਕ ਟੱਕ 'ਚ ਜਿਹੜਾ ਲਾਣ ਹੈ, ਉਹ ਇੱਕ ਸਾਰ ਨਹੀਂ ਹੁੰਦਾ। ਕਿਤੇ ਡੌਲਾਂ ਵੱਧ ਹੁੰਦੀਆਂ ਨੇ, ਕਿਤੇ ਨਰਮਾਈ ਹੁੰਦੀ ਹੈ, ਕਿਤੇ ਗੁੱਲੀ ਡੰਡਾ ਹੁੰਦਾ। ਪਰ ਇਸ ਵਾਰ ਗੁੱਲੀ ਡੰਡਾ ਕਿਤੇ ਵੀ ਨਹੀਂ ਮਿਲਿਆ। ਜਿੰਨੇ ਵੀ ਜ਼ਿਮੀਂਦਾਰਾਂ ਦੀ ਤੂੜੀ ਬਣਾਈ ਆ, ਸਾਰੇ ਪਾਸੇ ਲਾਣ ਸਾਫ਼ ਸੀ। ਤੇ ਲਾਣ ਸਾਫ਼ ਹੋਣ ਕਰਕੇ ਟਰੈਕਟਰ ਦੀ ਐਵਰੇਜ ਵੀ ਵਧੀਆ ਲੰਘਦੀ ਹੈ, ਨਿਕਲਦੀ ਆ, ਤੇ ਟਰੈਕਟਰ ਐਵਰੇਜ ਵੀ ਬਹੁਤ ਸੋਹਣੀ ਦਿੰਦਾ। ਤੇ ਬਾਕੀ ਜਿਹੜਾ ਸੀਜ਼ਨ ਹੈ, ਉਹ ਮੁਕੱਦਰਾਂ ਤੇ ਹੁੰਦਾ। ਆਹ ਦੇਖੋ, ਆਹ ਨੇੜੇ ਚਰੀ ਬੀਜਣ ਕਰਕੇ ਨਾ ਸਾਰੇ ਖੇਤ ਨੇ ਨਰਮਾਈ ਫੜ ਲਈ। ਆਹ ਦੇਖੋਗੇ ਵੀ ਚਰੀ ਵੀ ਸਾਡੀ, ਚਲੋ ਪਰਮਾਤਮਾ ਦੇ ਨਾਲ ਸਾਥ ਨਾਲ ਸੋਹਣੀ ਜੰਮੀ ਹੋਈ ਆ, ਵੱਡੀ ਵੱਡੀ, ਮਤਲਬ ਕਿ ਚਲੋ ਮੱਝਾਂ ਨੂੰ ਵੀ ਪਾਣਾ ਹੀ ਆ, ਇਸ ਕਰਕੇ ਆਹ ਕਾਹਲੀ ਕੀਤੀ ਹੋਈ ਆ। ਜਦੋਂ ਤੱਕ ਆਹ ਖੇਤ ਦਾ ਖੇਤ ਖਤਮ ਹੁੰਦਾ, ਮੈਂ ਤੁਹਾਨੂੰ ਜਿਹੜੀਆਂ ਰੀਪਰ ਦੇ ਸੀਜ਼ਨ ਜਾਂ ਕੰਬਾਈਨ ਦੇ ਸੀਜ਼ਨ ਵਾਸਤੇ ਜ਼ਿਮੀਂਦਾਰ ਨੂੰ ਚੀਜ਼ਾਂ ਚਾਹੀਦੀਆਂ ਨੇ, ਉਹ ਦਿਖਾਉਂਦਾ। ਵੀਡੀਓ ਬਣਾਉਣ ਕਰਕੇ ਅੱਜ ਮੈਂ ਉਹਨੂੰ ਖੇਤ 'ਚ ਨਾਲੇ ਲੈ ਕੇ ਆਇਆ। ਉਹ ਦੇਖੋ, ਸਾਰਾ ਧੂੜ ਧੱਕੜਾ ਹੋ ਗਿਆ। ਆਹ ਤੁਹਾਨੂੰ ਦਿਖਾਉਂਦਾ ਜੀ, ਸਭ ਤੋਂ ਜ਼ਰੂਰੀ ਚੀਜ਼ ਹੈ ਆਹ ਵਾ, ਆਹ ਟਰੈਕਟਰ ਤੇ ਹੋਣਾ ਬਹੁਤ ਜ਼ਰੂਰੀ ਹੈ। 300-400 ਦੀ ਚੀਜ਼ ਹੈ ਇਹ, 250 ਰੁਪਏ ਦੀ। ਦੋ ਨੇ ਸਾਡੇ ਟਰੈਕਟਰ ਤੇ। ਆਹ ਦੇਖੋ, ਕਿਤੇ ਵੀ ਅੱਗ ਲੱਗ ਜਾਵੇ, ਇਹ 1 ਮਿੰਟ 'ਚ ਇਹ, ਆਹ ਦੇਖੋ, ਸਭ ਤੋਂ ਜ਼ਰੂਰੀ ਚੀਜ਼ ਹੈ ਇਹ। ਹਰ ਇੱਕ ਰੀਪਰ ਵਾਲੇ ਨੂੰ ਜਾਂ ਕੰਬਾਈਨ ਵਾਲੇ ਨੂੰ, ਇਹ ਤਾਂ ਛੋਟਾ ਹੈ, ਬੜਾ ਰੱਖਣਾ ਚਾਹੀਦਾ। ਉਹ ਤੋਂ ਬਾਅਦ ਆ ਗਿਆ ਜੀ ਆਹ ਵਾਲਾ ਸੰਦ।
ਆਹ ਹਵਾ ਮਾਰਨ ਵਾਲਾ ਬਲੋਅਰ ਹੈ। ਇਹਦੇ ਨਾਲ ਅਸੀਂ ਹਰ ਰੋਜ਼ ਟਰੈਕਟਰ ਦੀ ਸਫਾਈ ਕਰਦੇ ਹਾਂ, ਸਫਾਈ ਕਰਦੇ ਹਾਂ, ਰੇਡੀਏਟਰ ਸਾਫ਼ ਹੋ ਜਾਂਦਾ, ਸਾਰਾ ਦਿਨ ਟਰੈਕਟਰ ਆਰਾਮ ਨਾਲ ਚੱਲਦਾ। ਇਹ ਘੱਟੋ ਘੱਟ ਲਾ ਲਓ ਵੀ ਮੈਨੂੰ ਲੈ ਕੇ ਆਏ ਨੂੰ 4-5 ਸਾਲ ਹੋ ਗਏ, ਇਹ ਆਪਣੇ ਪੈਸੇ ਪੂਰੇ ਕਰ ਗਿਆ। ਆਹ ਦੇਖੋ, ਆਹ ਥੋੜ੍ਹਾ ਜਿਹਾ ਨਾ ਵਧੀਆ ਕੰਪਨੀ ਦਾ ਲੈਣਾ ਚਾਹੀਦਾ। ਵਧੀਆ ਕੰਪਨੀ ਦਾ ਬਲੋਅਰ ਨਾ ਕਦੇ ਵੀ ਖਰਾਬ ਨਹੀਂ ਹੁੰਦਾ। ਕਈ ਵਾਰੀ ਆਪਾਂ ਉਹ ਚਾਈਨੀਜ਼ 'ਚ ਫਸ ਜਾਂਦੇ ਹਾਂ। ਉਹ ਤੋਂ ਬਾਅਦ ਹੈ ਜੀ ਆਹ ਟੂਲ ਕਿੱਟ। ਆਹ ਜਦੋਂ ਵੀ ਆਹ 300-400 ਰੁਪਏ ਦੀ ਚੀਜ਼ ਹੈ, ਜਿਹੜੀਆਂ ਚਾਬੀਆਂ ਵਗੈਰਾ ਨੇ ਅਸੀਂ ਰੀਪਰ ਦੇ ਟੂਲ 'ਚ ਜਾਂ ਟਰੈਕਟਰ ਦੇ ਟੂਲ 'ਚ ਪਾਈਆਂ ਹੋਈਆਂ ਨੇ, ਸੀਜ਼ਨ ਤੋਂ ਬਾਅਦ ਇਹਦੇ ਵਿੱਚ ਪਾ ਦਿੰਦੇ ਨੇ। ਆਹ ਦੇਖੋ, ਆਹ ਕਦੇ ਵੀ ਇਹ 'ਚ ਗੁੰਮ ਨਹੀਂ ਹੁੰਦੀਆਂ। ਜੇ ਗੁੰਮ ਮਤਲਬ ਕਿ ਤਾਂ ਸਾਰਾ ਸਮਾਨ ਨਾ ਇਹ 'ਚ ਕਾਬੂ 'ਚ ਰਹਿੰਦਾ। ਤੇ ਤੀਜੀ ਚੀਜ਼ ਹੈ ਆਹ ਪਾਈਪ, ਆਹ ਪਾਈਪ, ਆਹ ਵਾਲਾ, ਆਹ ਇਹ ਅਸੀਂ ਨਾ ਤੋੜ ਲਿਆ। ਆਹ ਟੈਂਕੀ 'ਚ ਡੀਜ਼ਲ ਪਾਉਣ ਵਾਸਤੇ ਨਾ ਬਹੁਤ ਵਧੀਆ, ਨਾ ਮੂੰਹ 'ਚ ਡੀਜ਼ਲ ਜਾਂਦਾ। ਤੇ ਇੱਕ ਵਾਰੀ ਇਹਦੇ ਨਾਲ ਦੱਬੋ, ਉਹ ਪੀਪੀਆਂ 'ਚੋਂ ਡੀਜ਼ਲ ਆਪਣੇ ਆਪ ਟੈਂਕੀ 'ਚ ਪੈ ਜਾਂਦਾ। ਤੇ ਚੌਥੀ ਚੀਜ਼ ਹੈ ਜੀ ਜ਼ਿਮੀਂਦਾਰਾਂ ਵਾਸਤੇ ਆਹ ਵਾਲਾ, ਆਹ 5000 ਦਾ ਜੰਤਰ ਹੈ ਜੀ। ਇੱਕੇ ਸੀਜ਼ਨ 'ਚ ਤੁਹਾਡਾ ਖਰਚਾ ਪੂਰਾ ਕਰ ਦਿੰਦਾ। ਇਹ ਵਾਸ਼ਰ ਹੈ, ਤੁਸੀਂ ਸਾਡੀਆਂ ਹੋਰ ਵੀਡੀਓ 'ਚ ਵੀ ਦੇਖਿਆ ਹੋਊਗਾ। ਇਹ 5 ਕੁ ਮਿੰਟ 'ਚ ਟਰੈਕਟਰ ਜਾਂ ਗੱਡੀ ਧੋ ਦਿੰਦਾ। ਇਹ ਵੀ ਚਲੋ ਹੈਗਾ ਤਾਂ ਥੋੜ੍ਹਾ ਜਿਹਾ ਮਹਿੰਗਾ ਹੈ, ਪਰ ਘਰੇ ਲੈ ਕੇ ਆਉਣਾ ਠੀਕ ਰਹਿੰਦਾ ਹੈ। ਤੇ ਖੇਤ 'ਚ ਲਾਣ ਘੱਟ ਹੈ, ਚਲੋ ਫਿਰ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਕੁ ਮਿੰਟ 'ਚ ਟਰਾਲੀ ਭਰਦਾ ਤੇ ਕਿੰਨਾ ਕੁ ਡੀਜ਼ਲ ਖਾਂਦਾ। ਦੇ ਦੇ ਮਾੜਾ ਜਿਹਾ ਹੋਰ। ਦੇ ਦੇ, ਗੋਡੇ ਗੇੜਾ ਦੇ ਦੇ। ਹਾਂ, ਥੋੜ੍ਹਾ ਜਿਹਾ ਘੁਮਾ ਦੇ, ਫਿਰ ਆਪ ਇਹਨੂੰ ਤਲਾ ਕਰਕੇ ਲਾ ਦੂੰਗਾ।